ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਬਹੁਤ ਹੀ ਵਧੀਆ ਟੌਪਿਕ ਤੇ ਲੈ ਕੇ ਆਏ ਹਾਂ, ਤੇ ਉਸ ਤੋਂ ਪਹਿਲਾਂ ਮੇਰਾ ਵੀਰ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਿਹਦੇ ਨਾਲ ਤੁਹਾਡੇ ਤੋਂ ਹਰ ਵੀਡੀਓ ਪਹੁੰਚ ਸਕੇ। ਤੇ ਇਹ ਜਿਹੜੀ ਵੀਡੀਓ ਹੈ, ਕਈ ਭਰਾ ਆਪਾਂ ਨੂੰ ਮੈਸੇਜ ਕਮੈਂਟ ਕਰਦੇ ਜਿਵੇਂ ਵੀ ਆਪਣੀ ਮੁਰਗੀ ਹੈ ਜਿਹੜੀ ਆਂਡਾ ਨਹੀਂ ਜਲਦੀ ਦਿੰਦੀ, ਵੀ ਕੀ ਕਾਰਨ ਹੋ ਸਕਦੇ ਆ, ਕਿੰਨਾ ਕਾਰਨਾਂ ਕਰਕੇ ਜਿਹੜੀ ਆਪਣੀ ਮੁਰਗੀ ਹੈ ਆਂਡਾ ਨਹੀਂ ਦਿੰਦੀ ਜਲਦੀ। ਸਭ ਤੋਂ ਪਹਿਲੀ ਮੇਨ ਗੱਲ ਤਾਂ ਇਹ ਹੈ ਮੇਰਾ ਭਰਾ ਵੀ ਆਪਾਂ ਜਾਨਵਰ ਨੂੰ ਆਪਾਂ ਨੂੰ ਕੀ ਦਿੰਦੇ ਪਏ ਆ, ਕੀ ਨਹੀਂ ਦਿੰਦੇ ਪਏ, ਮਤਲਬ ਵੀ ਖੁਰਾਕ ਜਾਂ ਜਿਵੇਂ ਮੈਡੀਸਿਨ ਵਗੈਰਾ। ਸਭ ਤੋਂ ਮੇਨ ਗੱਲ ਇਹ ਹੈ ਵੀ ਆਪਾਂ ਇਹਨਾਂ ਨੂੰ ਮਲਟੀਵਿਟਾਮਿਨ ਅਤੇ ਲੀਵਰ ਟੋਨਿਕ ਅਤੇ ਕੈਲਸ਼ੀਅਮ ਟਾਈਮ 'ਤੇ ਦਿੰਦੇ ਪਏ ਕਿ ਨਹੀਂ ਦਿੰਦੇ ਪਏ। ਠੀਕ ਹੈ ਜੀ। ਮਲਟੀਵਿਟਾਮਿਨ ਦੇ ਵਿੱਚ ਜਿਵੇਂ ਵਿਮਰਾਲ ਹੋ ਗਈ, ਇਹ ਆਹ ਦੇਖੋ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਇਹ ਆ ਵਿਮਰਾਲ ਹੋ ਗਈ। ਕਿਉਂਕਿ ਕਈ ਭਰਾ ਕਹਿਣਗੇ ਮੈਡੀਸਿਨ ਦਾ ਕੀ ਰੋਲ ਹੈ, ਕਿਉਂਕਿ ਜਿਹੜੇ ਮੇਰਾ ਭਰਾ ਵਿਮਰਾਲ ਹੈ ਇਹਦਾ ਬਹੁਤ ਵੱਡਾ ਰੋਲ ਹੈ ਕੀ ਕਹਿੰਦੇ ਇਸ ਦੇ ਵਿੱਚ। ਅਤੇ ਇਸ ਲਈ ਮੇਰਾ ਭਰਾ ਜਦੋਂ ਮੁਰਗੀ ਆਂਡੇ 'ਤੇ ਆਉਣ ਵਾਲੀ ਹੁੰਦੀ ਆ, ਇਹਨਾਂ ਨੂੰ ਇਹ ਚੀਜ਼ਾਂ ਜ਼ਰੂਰ ਦਿਆ ਕਰੋ। ਇੱਕ ਇਹ ਵਿਮਰਾਲ ਹੋ ਗਈ ਅਤੇ ਇੱਕ ਆ ਕੈਲਸ਼ੀਅਮ ਹੋ ਗਿਆ ਓਸਟੋਵੈਟ। ਸਭ ਤੋਂ ਪਹਿਲਾ ਨੰਬਰ ਇਹ ਚੀਜ਼ਾਂ ਤੁਸੀਂ ਜ਼ਰੂਰ ਦੇਣੀਆਂ ਨੇ। ਇੱਕ ਲੀਵਰ ਟੋਨਿਕ ਹੁੰਦਾ ਜੀ ਬਰੋਟਨ, ਠੀਕ ਆ, ਅਤੇ ਤੁਸੀਂ ਇਹ ਚੀਜ਼ਾਂ ਜ਼ਰੂਰ ਦੇਣੀਆਂ ਨੇ। ਅਤੇ ਦੂਸਰਾ ਨੰਬਰ ਆਪਾਂ ਇਹਨਾਂ ਨੂੰ ਜਿਵੇਂ ਵੀ ਖੁਰਾਕ ਦੇ ਵਿੱਚ ਕੀ ਦਿੰਦੇ ਪਏ, ਦਾਣਾ ਕਿਹੜਾ ਪਾਉਂਦੇ ਹਾਂ, ਕਿਹੜਾ ਨਹੀਂ ਪਾਉਂਦੇ। ਪਹਿਲੀ ਗੱਲ ਇਹਨਾਂ ਨੂੰ ਜਿਵੇਂ ਹੁਣ ਠੰਡ ਦਾ ਟਾਈਮ ਹੈ, ਦਾਣੇ ਦੇ ਵਿੱਚ ਇਹਨਾਂ ਨੂੰ ਆਪਾਂ ਕੀ ਕਹਿੰਦੇ ਵੀ ਤੁਸੀਂ ਲਾ ਲਓ ਜਿਵੇਂ ਬਾਜਰਾ ਹੋ ਗਿਆ, ਮੱਕੀ ਹੋ ਗਈ, ਅਤੇ ਜਿਹੜੀ ਆਪਾਂ ਬਾਜ਼ਾਰੂ ਫੀਡ ਹੁੰਦੀ ਆ, ਠੀਕ ਹੈ ਜੀ, ਉਹ ਚੀਜ਼ਾਂ ਤੁਸੀਂ ਪਾਉਣੀਆਂ ਨੇ। ਜਿਵੇਂ ਮਤਲਬ ਵੀ ਗਰਮ ਚੀਜ਼ਾਂ ਹੋ ਗਈਆਂ ਜਾਂ ਲਸਣ ਵਗੈਰਾ ਹੋ ਗਿਆ, ਠੀਕ ਹੈ, ਇਹ ਚੀਜ਼ਾਂ ਤੁਸੀਂ ਜਿਵੇਂ ਪਾਓ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲੂਗਾ। ਕਿਉਂਕਿ ਪ੍ਰੋਪਰ ਇਹ ਨਾਲੇ ਕਿਸੇ ਭਰਾ ਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਜਿਹੜੀਆਂ ਚੀਜ਼ਾਂ ਨੇ ਇਹ ਆਪਾਂ ਕਿੰਨੀ ਮਾਤਰਾ ਦੇ ਵਿੱਚ ਦੇਣੀਆਂ, ਵੀ ਇੱਕ ਦਿਨ ਦੇ ਵਿੱਚ ਆਪਾਂ ਜਿਹੜਾ ਮੁਰਗੀਆਂ ਨੂੰ ਦਾਣਾ ਦੇਣਾ ਉਹ ਕਿੰਨੇ ਕਿੰਨੇ ਗ੍ਰਾਮ ਦੇਣਾ, ਇਹ ਕਿਸੇ ਭਰਾ ਨੂੰ ਪਤਾ ਨਹੀਂ ਹੈਗਾ। ਠੀਕ ਹੈ ਜੀ। ਉਹ ਬਸ ਅੰਦਾਜ਼ੇ ਨਾਲ ਸੁੱਟ ਦਿੰਦੇ ਨੇ। ਅੰਦਾਜ਼ੇ ਨਾਲ ਨਹੀਂ ਸੁੱਟਣਾ, ਜੇ ਤੁਸੀਂ ਫਾਰਮ ਦਾ ਕੰਮ ਕੀਤਾ, ਪ੍ਰੋਫਿਟ ਲੈਣਾ, ਅਤੇ ਉਹਨੂੰ ਤੁਸੀਂ ਲਾ ਲਓ ਵੀ ਇੱਕ ਜਾਨਵਰ ਨੂੰ ਜਿੰਨੀ ਦਿਨ ਦੇ ਵਿੱਚ ਲੋੜ ਹੁੰਦੀ ਤੁਸੀਂ ਓਨੀ ਹੀ ਉਹਨੂੰ ਫੀਡ ਦੇਣੀ ਹੈ। ਕੋਈ ਵੀ ਦਾਣਾ ਪਾਉਂਦੇ ਹੋ ਜਿਵੇਂ ਤੁਸੀਂ, ਠੀਕ ਹੈ ਜੀ, ਓਨਾ ਹੀ ਦਾਣਾ ਦੇਣਾ ਉਹਨਾਂ ਨੂੰ। ਤੁਸੀਂ ਲਾ ਲਓ ਇੱਕ ਜਾਨਵਰ ਨੂੰ ਡੇਲੀ ਦੇ ਵਿੱਚ ਜਦੋਂ ਆਂਡੇ 'ਤੇ ਮੁਰਗੀ ਬਿਲਕੁਲ ਤਿਆਰ ਹੋ ਜਾਂਦੀ ਹੈ, ਉਹਨੂੰ ਤੁਸੀਂ ਮੰਨ ਕੇ ਚੱਲੋ 100 ਤੋਂ 110 ਗ੍ਰਾਮ ਆਪਣਾ ਰੋਜ਼ ਦਾ ਦਾਣਾ ਦੇਣਾ ਸਵੇਰ ਸ਼ਾਮ ਦਾ। ਜਿਵੇਂ ਤੁਹਾਡੇ ਕੋਲ ਮੋਟਾ ਮੋਟਾ ਹਿਸਾਬ ਲਾ ਲਓ ਵੀ ਤੁਹਾਡੇ ਕੋਲ 100 ਜਾਨਵਰ ਨੇ, ਅਤੇ 100 ਜਾਨਵਰ ਨੂੰ ਤੁਸੀਂ ਸਵੇਰ ਸ਼ਾਮ ਦਾ 10 ਤੋਂ 11 ਕਿੱਲੋ ਦਾਣਾ ਪਾਉਣਾ, ਦੋ ਟਾਈਮ ਦਾ ਪਾਉਣਾ, ਨਾ ਕਿ ਇੱਕ ਟਾਈਮ ਦਾ। 5 ਤੋਂ 5.5 ਕਿੱਲੋ ਇੱਕ ਟਾਈਮ ਅਤੇ 5 ਤੋਂ 5.5 ਇੱਕ ਸਵੇਰ ਦੇ ਟਾਈਮ ਅਤੇ ਸ਼ਾਮ ਦੇ ਟਾਈਮ ਵੀ, ਦੋ ਟਾਈਮ।
ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆ ਜਾਂਦੀ ਗੱਲ ਤੀਸਰੇ ਨੰਬਰ 'ਤੇ, ਮੁਰਗੀ ਦੀ ਉਮਰ ਕਿੰਨੀ ਹੈ। ਕਿਉਂਕਿ ਕਈ ਭਰਾ ਆਪਾਂ ਨੂੰ ਜਿਵੇਂ ਮੈਸੇਜ ਕਮੈਂਟ ਕਰਦੇ ਨੇ ਵੀ ਸਾਡੀ ਮੁਰਗੀ ਆਂਡਾ ਨਹੀਂ ਦਿੰਦੀ, ਕਿਉਂਕਿ ਉਹਨਾਂ ਦੀ ਮੁਰਗੀ ਦੀ ਉਮਰ ਘੱਟ ਹੁੰਦੀ ਆ, ਲਾ ਲਓ ਜਿਵੇਂ 3 ਮਹੀਨੇ, 3.5 ਮਹੀਨੇ, 4 ਮਹੀਨੇ, ਉਹ ਕਹਿੰਦੇ ਨੇ ਵੀ ਸਾਡੀ ਮੁਰਗੀ ਆਂਡਾ ਨਹੀਂ ਦਿੰਦੀ ਪਈ। ਠੀਕ ਹੈ ਜੀ। ਫਿਰ ਆਪਾਂ ਉਹਨਾਂ ਨੂੰ ਪੁੱਛਦੇ ਵੀ ਤੁਹਾਡੀ ਮੁਰਗੀ ਦੀ ਉਮਰ ਕਿੰਨੀ ਹੋ ਗਈ ਹੈ? ਹਾਂਜੀ, ਸਾਡੀ ਮੁਰਗੀ ਦੀ ਉਮਰ 3 ਮਹੀਨੇ, 4 ਮਹੀਨੇ ਹੋ ਗਈ ਜੀ। ਦੇਖੋ ਮੇਰਾ ਵੀਰ, ਕਹਿਣ ਵਾਲੇ ਵੱਡੀਆਂ ਹੈਚਰੀਆਂ ਵਾਲੇ ਕਹੀ ਜਾਂਦੇ ਨੇ, ਹਾਂਜੀ 3.5 ਮਹੀਨਿਆਂ ਦੀ ਮੁਰਗੀ ਆਂਡਾ ਸਟਾਰਟ ਕਰ ਦਿੰਦੀ, 4 ਦੀ ਕਰ ਦਿੰਦੀ। ਦੇਖੋ ਜੀ, ਇਹ ਸਭ ਗੱਲਾਂ ਝੂਠ ਨੇ, ਫੇਕ ਨੇ, ਕਿਉਂਕਿ ਉਹਨਾਂ ਨੇ ਤਾਂ ਆਪਣੇ ਜਾਨਵਰ ਸੇਲ ਕਰਨੇ ਹੁੰਦੇ ਨੇ, ਹੋਰ ਕੁਛ ਨਹੀਂ ਹੁੰਦਾ। ਠੀਕ ਹੈ। ਪ੍ਰੋਪਰ ਮੁਰਗੀ ਦੀ ਜਿਹੜੀ ਉਮਰ ਹੁੰਦੀ ਹੈ, 5 ਤੋਂ 5.5 ਮਹੀਨੇ ਆਂਡਾ ਦੇਣ ਦੀ ਉਮਰ ਹੁੰਦੀ ਹੈ। ਠੀਕ ਹੈ। ਹਾਂ, ਜੇ ਤੁਸੀਂ ਲਾ ਲਓ ਵੀ ਫਿਰ ਵੀ ਤੁਹਾਡੀ 5 ਤੋਂ 5.5 ਮਹੀਨੇ ਦੀ ਮੁਰਗੀ ਵੀ ਆਂਡਾ ਨਹੀਂ ਦਿੰਦੀ, ਤਾਂ ਉਹਨੂੰ ਤੁਸੀਂ ਆਪਣਾ ਕੀ ਕਹਿੰਦੇ ਪ੍ਰੋਪਰ ਤਰੀਕੇ ਨਾਲ ਦਾਣਾ ਪਾਓ, ਸਭ ਕੁਛ ਦੇਵੇਗੀ, ਆਂਡਾ ਵੀ ਦੇਵੇਗੀ। ਠੀਕ ਹੈ ਜੀ। ਜਿਵੇਂ ਤੁਹਾਨੂੰ ਦੱਸਿਆ ਵਿਮਰਾਲ ਵਗੈਰਾ ਅਤੇ ਕੈਲਸ਼ੀਅਮ ਵਗੈਰਾ, ਇਹ ਸਭ ਕੁਛ ਤੁਸੀਂ ਦਿਓ। ਪ੍ਰੋਪਰ ਮੁਰਗੀ ਤੁਸੀਂ ਸਹੀ ਤਰੀਕੇ ਨਾਲ ਤਿਆਰ ਕਰੋਗੇ, 5 ਤੋਂ 5.5 ਮਹੀਨਿਆਂ ਦੀ ਮੁਰਗੀ ਆਂਡਾ ਸਟਾਰਟ ਕਰ ਦਿੰਦੀ ਹੈ। ਠੀਕ ਹੈ ਜੀ। ਆਪਣੇ ਫਾਰਮ ਦੇ ਵਿੱਚ ਵੀ ਮੁਰਗੀ ਨੇ ਜਦੋਂ ਆਂਡਾ ਦਿੱਤਾ ਸੀ ਇਸ ਟਾਈਮ ਪਹਿਲੀ ਵਾਰੀ, ਅਤੇ 4 ਮਹੀਨੇ ਅਤੇ 24 ਦਿਨ ਦੀ ਹੋ ਕੇ ਪਹਿਲੀ ਮੁਰਗੀ ਨੇ ਆਂਡਾ ਦਿੱਤਾ ਸੀਗਾ। ਪ੍ਰੋਪਰ 5.5 ਮਹੀਨਿਆਂ ਤੱਕ ਆਪਣੀਆਂ ਸਾਰੀਆਂ ਮੁਰਗੀਆਂ ਚੱਲ ਪਈਆਂ ਸੀਗੀਆਂ। ਕਿਉਂਕਿ ਜਦੋਂ ਮੁਰਗੀਆਂ ਆਂਡਾ ਦੇਣਾ ਸ਼ੁਰੂ ਕਰਦੀਆਂ ਨੇ, ਐ ਨਹੀਂ ਹੈਗਾ ਵੀ ਇੱਕੋ ਦਿਨ 'ਚ ਹੀ ਸਾਰੀਆਂ ਲੱਗ ਜਾਂਦੀਆਂ ਨੇ। ਹੌਲੀ ਹੌਲੀ ਜਿਵੇਂ ਸਟੈਪ ਬਾਈ ਸਟੈਪ ਤੁਸੀਂ ਲਾ ਲਓ ਵੀ ਜਿਵੇਂ 100 ਮੁਰਗੀ ਹੈ, 100 ਮੁਰਗੀ 15 ਤੋਂ 20 ਦਿਨਾਂ ਦੇ ਵਿੱਚ ਸਾਰੀ ਚੱਲ ਪੈਂਦੀ ਹੌਲੀ ਹੌਲੀ ਆਂਡੇ 'ਤੇ, ਜਿਵੇਂ ਰੋਜ਼ ਦੀਆਂ 2 2 3 3 ਕਰਕੇ ਵੱਧਦੀਆਂ ਜਾਂਦੀਆਂ ਨੇ। ਠੀਕ ਹੈ ਜੀ। ਆਪਣੀ ਮੁਰਗੀ ਪਹਿਲੀ ਨੇ 4 ਮਹੀਨੇ ਤੇ 24 ਦਿਨ ਦੀ ਹੋ ਕੇ ਪਹਿਲਾ ਆਂਡਾ ਦਿੱਤਾ ਸੀਗਾ, ਕਿਉਂਕਿ ਉਹ ਵੀ ਆਪਾਂ ਪ੍ਰੋਪਰ ਤਰੀਕੇ ਨਾਲ ਇਹਨਾਂ ਨੂੰ ਸਾਰੀ ਮੈਡੀਸਿਨ ਵਗੈਰਾ, ਜੋ ਇਹਨਾਂ ਨੂੰ ਦਾਣਾ ਪੈਣਾ, ਸਭ ਕੁਛ। ਕਿਉਂਕਿ ਆਪਣੇ ਕੋਲ ਇੱਥੇ ਲਾਗੇ ਵੀ ਇੱਕ ਭਰਾ ਹੈਗਾ, ਆਪਣੇ ਤੋਂ ਥੋੜ੍ਹੀ ਦੂਰ ਹੀ ਪਿੰਡ ਹੈ, 5-7 ਕਿਲੋਮੀਟਰ 'ਤੇ, ਉਹਨਾਂ ਦੀਆਂ ਮੁਰਗੀਆਂ ਆਪਣੀਆਂ ਮੁਰਗੀਆਂ ਨਾਲੋਂ ਵੱਡੀਆਂ ਨੇ। ਠੀਕ ਹੈ ਜੀ। ਮੰਨ ਕੇ ਚੱਲੋ 7-7 8-8 ਮਹੀਨਿਆਂ ਦੀਆਂ ਹੋ ਗਈਆਂ, ਉਹਨਾਂ ਦੀਆਂ ਮੁਰਗੀਆਂ ਆਂਡਾ ਨਹੀਂ ਸਟਾਰਟ ਕੀਤਾ ਹਜੇ ਤੱਕ ਵੀ। ਉਹ ਕਹਿੰਦੇ ਵੀ ਮੇਰੇ ਗਾਹਕ ਖਾਲੀ ਮੁੜਦੇ ਨੇ, ਮੇਰਾ ਨੁਕਸਾਨ ਹੁੰਦਾ ਪਿਆ। ਇਸ ਕਰਕੇ ਇਹ ਆਪਾਂ ਵੀਡੀਓ ਅੱਜ ਬਣਾਉਂਦੇ ਪਏ ਹਾਂ ਵੀ ਹੋਰ ਕਿਸੇ ਭਰਾ ਦਾ ਨੁਕਸਾਨ ਨਾ ਹੋਵੇ, ਵੀ ਜਿਹਦੇ ਵਿੱਚ ਤੁਸੀਂ ਕਿਉਂਕਿ ਮਿਹਨਤ ਕਰਨੀ ਹੈ। ਠੀਕ ਹੈ। ਇਸ ਕਰਕੇ ਵੀ ਤੁਹਾਡਾ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਆਹ ਸੀਜ਼ਨ ਹੈ, 2 ਤੋਂ 3 ਮਹੀਨਿਆਂ ਦਾ ਸੀਜ਼ਨ ਹੁੰਦਾ ਇਹਨਾਂ ਦਾ ਆਂਡਿਆਂ ਦਾ, ਵੀ ਫੁੱਲ ਆਂਡਾ ਸੇਲ ਹੁੰਦਾ। ਹੁਣ ਇਸ ਟਾਈਮ ਆਪਣਾ ਪੂਰਾ ਫੁੱਲ ਸੀਜ਼ਨ ਲੱਗਿਆ ਹੋਇਆ, ਮੈਂ ਕਹਿੰਦਾ ਵੀ ਆਪਣੇ ਤੋਂ ਐਡਵਾਂਸ ਬੁਕਿੰਗਾਂ ਹੀ ਆਈਆਂ ਹੋਈਆਂ ਨੇ। ਅਤੇ ਉਹ ਭਰਾ ਆਪਣੇ ਕੋਲੋਂ ਇੱਥੋਂ ਕਰੇਟਾਂ ਲੈ ਕੇ ਜਾਂਦਾ। ਚਲੋ ਆਪਾਂ ਉਹਨਾਂ ਨੂੰ ਦੂਜਿਆਂ ਨਾਲੋਂ ਰਿਆਇਤ ਦਿੰਦੇ ਪਏ ਹਾਂ, ਕੋਈ ਗੱਲ ਨਹੀਂ, ਕਿਉਂਕਿ ਇਕੱਠੀਆਂ ਕਰੇਟਾਂ 5-5 10-10 ਆਪਣੇ ਤੋਂ ਜਾਂਦੀਆਂ ਉਹਦੇ। ਠੀਕ ਹੈ ਜੀ। ਤੁਸੀਂ ਲਾ ਲਓ 100 ਜਾਨਵਰ ਦੇ, ਤੁਸੀਂ 100 ਜਾਨਵਰ ਦੇ ਵਿੱਚੋਂ ਤੁਸੀਂ ਵਧੀਆ ਮਹੀਨੇ ਦਾ ਕੀ ਕਹਿੰਦੇ ਵੀ ਆਪਣਾ ਮੰਨ ਕੇ ਚੱਲੋ ਤੁਸੀਂ 15,000 ਤੋਂ 20,000 ਦੇ ਵਿੱਚ ਵਿੱਚ ਕਮਾ ਸਕਦੇ ਹੋ, ਵੀ ਸਾਰਾ ਖਰਚਾ ਖੁਰਚਾ ਕੱਢ ਕੇ ਆਰਾਮ ਨਾਲ 15, 17, 15, 17 ਹਜ਼ਾਰ ਇੱਥੇ ਤੱਕ ਕਮਾ ਸਕਦੇ ਹੋ ਤੁਸੀਂ ਇੱਕ ਮਹੀਨੇ ਦਾ ਆਰਾਮ ਨਾਲ। ਕਿਉਂਕਿ ਆਪਾਂ ਹੋਰ ਵੀ ਨਾਲ ਆਪਣੀ ਸ਼ੋਪ ਵੀ ਆ, ਇਹ ਆਪਾਂ ਇੱਕ ਸਾਈਡ ਬਿਜ਼ਨਸ ਕੀਤਾ ਆਪਣਾ ਜਿਵੇਂ ਤੁਸੀਂ ਲਾ ਲਓ, ਕਿਉਂਕਿ ਸਵੇਰ ਸ਼ਾਮ ਇਹਨਾਂ ਨੂੰ ਆਪਾਂ ਦਾਣਾ ਪਾਣੀ ਪਾਉਣਾ ਹੁੰਦਾ। ਇੱਧਰ ਆਪਾਂ ਬਾਹਰ ਵੀ ਛੱਡਦੇ ਹਾਂ, ਇਹ ਨਹੀਂ ਹੈਗਾ ਵੀ ਸਾਰਾ ਦਿਨ ਅੰਦਰ ਰਹਿੰਦੇ ਨੇ, ਇੱਥੇ ਸਾਰਾ ਦਿਨ ਬਾਹਰ ਵੀ ਫਿਰਦੇ ਹੁੰਦੇ ਨੇ। ਸਵੇਰ ਦੇ ਟਾਈਮ 3-4 ਘੰਟੇ ਬਾਹਰ ਫਿਰਦੇ ਨੇ। ਸਵੇਰੇ ਸਵੇਰੇ 6 ਕੁ ਵਜੇ ਛੱਡ ਦਈਦੇ ਤਾਂ 9, 10, 11 ਵਜੇ ਤੱਕ ਬਾਹਰ ਫਿਰਦੇ ਰਹਿੰਦੇ ਨੇ। ਅਤੇ ਮੇਰਾ ਵੀਰ, ਹੁਣ ਜਿਵੇਂ ਠੰਡ ਦਾ ਟਾਈਮ ਆ ਗਿਆ, ਇਹਨਾਂ ਦਾ ਰੱਖ ਰਖਾਵ ਕਰਨਾ ਬਹੁਤ ਜ਼ਰੂਰੀ ਆ। ਆਹ ਜਿਵੇਂ ਹੁਣ ਤੁਸੀਂ ਦੇਖਦੇ ਹੋਵੋਗੇ, ਆਹ ਛਿਲਕਾ ਪਾਇਆ ਹੋਇਆ ਆਪਾਂ, ਕੀ ਕਹਿੰਦੇ ਉਹਦੇ ਵਾਲਾ, ਚੌਲਾਂ ਦਾ ਛਿਲਕਾ ਪਿਆ ਹੋਇਆ ਆਪਣੇ ਫਾਰਮ ਦੇ ਵਿੱਚ, ਜਾਂ ਕੁਛ ਤਾਂ ਪੰਜੇ ਮਾਰ ਮੁਰ ਕੇ ਉੱਧਰ ਇਕੱਠਾ ਕੀਤਾ ਹੋਇਆ ਇਹਨਾਂ ਨੇ। ਅਤੇ ਵੀ ਇਹ ਜ਼ਰੂਰੀ ਹੈ, ਇਹਨਾਂ ਨੂੰ ਗਰਮੈਸ਼ ਦੀ ਲੋੜ ਹੁੰਦੀ ਹੈ, ਠੀਕ ਹੈ ਜੀ। ਅਤੇ ਜਿਵੇਂ ਹੁਣ ਆਹ ਪਰਦੇ ਹੋ ਗਏ, ਪਰਦੇ ਲੱਗੇ ਹੋਏ ਆ, ਇਹ ਦਿਨ ਦੇ ਟਾਈਮ ਤੁਸੀਂ ਚੱਕ ਦਿਆ ਕਰੋ ਅਤੇ ਰਾਤ ਦੇ ਟਾਈਮ ਇਹਨਾਂ ਨੂੰ ਬੰਦ ਕਰ ਦਿਆ ਕਰੋ ਬਿਲਕੁਲ ਹੀ, ਠੀਕ ਹੈ। ਥੋੜ੍ਹਾ ਜਿਹਾ ਤੁਸੀਂ ਦੇਖ ਲਿਆ ਕਰੋ ਵੀ ਤੁਹਾਡੇ ਹਵਾ ਪਾਸ ਹੋਣ ਲਈ ਜਗ੍ਹਾ ਹੈਗੀ, ਠੀਕ ਹੈ। ਜਿਵੇਂ ਤੁਸੀਂ ਦੇਖੋ ਆਪਣੇ ਤਾਂ ਉੱਤੇ ਰੋਸ਼ਨਦਾਨ ਰੱਖੇ ਹੋਏ ਹਵਾ ਪਾਸ ਕਰਨ ਵਾਸਤੇ ਸਾਰੇ ਬੰਨਿਆਂ, ਦੇਖੋ ਇੱਧਰ ਵੀ, ਠੀਕ ਹੈ ਜੀ। ਇੱਥੋਂ ਆਪਣੇ ਹਵਾ ਪਾਸ ਹੁੰਦੀ ਰਹਿੰਦੀ, ਆਪਾਂ ਇੱਧਰੋਂ ਬਿਲਕੁਲ ਬੰਦ ਕਰ ਦਈਦਾ। ਜੇ ਤੁਹਾਡੇ ਨਹੀਂ ਹਵਾ ਪਾਸ ਕਰਨ ਨੂੰ ਜਗ੍ਹਾ ਹੈਗੀ ਕਿਸੇ ਬੰਨੇ, ਤਾਂ ਤੁਸੀਂ ਆਪਦਾ ਇੱਕ ਦੋ ਬੰਨੇ ਤੋਂ ਥੋੜ੍ਹਾ ਥੋੜ੍ਹਾ ਪਰਦਾ ਉੱਪਰ ਰੱਖ ਸਕਦੇ ਹੋ, ਜ਼ਿਆਦਾ ਨਹੀਂ, ਜਿਹਦੇ ਨਾਲ ਵੀ ਇਹਨਾਂ ਨੂੰ ਠੰਡੀ ਹਵਾ ਨਾ ਪਵੇ, ਠੀਕ ਹੈ ਜੀ। ਕਿਉਂਕਿ ਟੈਂਪਰੇਚਰ ਮੇਨਟੇਨ ਰੱਖਣਾ ਆਂਡੇ ਵਾਲੀ ਮੁਰਗੀ ਦਾ ਬਹੁਤ ਜ਼ਰੂਰੀ ਹੋ ਜਾਂਦਾ। ਜੇ ਟੈਂਪਰੇਚਰ ਮੇਨਟੇਨ ਨਾ ਹੋਊਗਾ ਤਾਂ ਤੁਸੀਂ ਸਮਝ ਲਓ ਵੀ ਮੁਰਗੀ ਨੇ ਆਂਡਾ ਜਲਦੀ ਨਹੀਂ ਦੇਣਾ, ਠੀਕ ਹੈ ਜੀ। ਆਂਡਾ ਜਿਹੜੀ ਦਿੰਦੀ ਵੀ ਹੋਊਗੀ, ਉਹ ਵੀ ਮੁਰਗੀ ਘਟਾ ਜੂਗੀ। ਅਤੇ ਆਪਣਾ ਹੁਣ ਇਸ ਟਾਈਮ ਟੈਂਪਰੇਚਰ ਬਿਲਕੁਲ ਮੇਨਟੇਨ ਹੁੰਦਾ ਅਤੇ ਵਧੀਆ ਆਂਡਾ ਲਾਈ ਜਾਂਦੀ ਮੁਰਗੀ। ਮੈਂ ਕਹਿੰਦਾ ਵੀ ਆਂਡੇ ਦੇਖੋ ਤੁਸੀਂ, ਇਹ ਵਿੱਚ ਉਵੇਂ ਪਏ ਹੋਏ ਆ, ਦੇਖੋ, ਆਹ ਚੈੱਕ ਕਰ ਸਕਦੇ ਹੋ ਤੁਸੀਂ। ਕਈ ਵਿੱਚ ਐਵੇਂ ਦਿੰਦੀਆਂ, ਕੁਛ ਕਰੇਟਾਂ ਆਪਾਂ ਲਾਈਆਂ ਹੋਈਆਂ ਨੇ, ਕਰੇਟਾਂ ਦੇ ਵਿੱਚ ਵੀ ਜਿਵੇਂ ਬੈਠ ਬੈਠ ਕੇ ਆਂਡੇ ਦਿੰਦੀਆਂ ਮੁਰਗੀਆਂ ਆਪਣੇ। ਬਹੁਤ ਸੋਹਣੀ ਆਂਡੇ ਦੀ ਪ੍ਰੋਟੈਕਸ਼ਨ ਹੋਈ ਜਾਂਦੀ ਆ। ਸਾਰੀਆਂ ਮੁਰਗੀਆਂ ਦੇਖੋ ਜਿਵੇਂ ਬੈਠੀਆਂ ਹੋਈਆਂ ਨੇ। ਵੀ ਮਤਲਬ ਵੀ ਇਹਨਾਂ ਨੂੰ ਟੈਂਪਰੇਚਰ ਜ਼ਰੂਰੀ ਦੇਣਾ। ਟੈਂਪਰੇਚਰ ਕਿੰਨਾ ਦੇਣਾ? ਘੱਟੋ ਘੱਟ ਵੀ ਅੰਦਰ ਦਾ ਟੈਂਪਰੇਚਰ 18 ਤੋਂ 20 ਡਿਗਰੀ ਹੋਣਾ ਚਾਹੀਦਾ ਫਾਰਮ ਦੇ ਅੰਦਰ, ਠੀਕ ਹੈ ਜੀ। ਇਸ ਤੋਂ ਟੈਂਪਰੇਚਰ ਘੱਟ ਜਾਣਾ ਸ਼ੁਰੂ ਹੋ ਜਾਊਗਾ ਤਾਂ ਸਮਝ ਲਓ ਵੀ ਇਹਨਾਂ ਨੇ ਆਂਡਾ ਘਟਾਉਣਾ ਸ਼ੁਰੂ ਕਰ ਦੇਣਗੇ। ਇੱਕ ਅੱਧਾ ਡਿਗਰੀ ਉੱਪਰ ਥੱਲੇ ਹੋ ਜੇ ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਪਰ ਮਤਲਬ ਵੀ ਜ਼ਿਆਦਾ ਜਿਵੇਂ ਹੁਣ ਸਰਦੀਆਂ ਦੇ ਵਿੱਚ 10-10, 12-12 ਡਿਗਰੀ ਟੈਂਪਰੇਚਰ ਆ ਜਾਂਦਾ, ਉਸ ਦਿਨਾਂ ਦੇ ਵਿੱਚ ਵਿੱਚ ਮੁਰਗੀਆਂ ਆਂਡਾ ਘਟਾਉਂਦੀਆਂ ਹੀ ਘਟਾਉਂਦੀਆਂ ਨੇ। ਜੇ ਅੰਦਰ ਤੁਸੀਂ ਟੈਂਪਰੇਚਰ ਸਹੀ ਮੇਨਟੇਨ ਰੱਖੋਗੇ, ਜਾਂ ਕੋਈ ਤੁਸੀਂ ਲਾ ਲਓ ਭੱਠੀ ਵਗੈਰਾ ਲਾ ਦਿਓ, ਜਾਂ ਕਿਸੇ ਤਰੀਕੇ ਨਾਲ ਵੀ ਤੁਸੀਂ ਲਾ ਲਓ, ਕਈ ਰੂਮ ਹੀਟਰ ਵੀ ਲਾਉਂਦੇ ਨੇ, ਉਹ ਲਾ ਕੇ, ਠੀਕ ਹੈ, ਜਾਂ ਕੋਈ ਭੱਠੀ ਲਾ ਦਿੰਦੇ ਨੇ, ਉਹ ਲਾ ਕੇ ਆਪਦਾ ਟੈਂਪਰੇਚਰ ਮੇਨਟੇਨ ਕਰਦੇ ਨੇ। ਵੀ ਇਹ ਗੱਲਾਂ ਦਾ ਤੁਸੀਂ ਧਿਆਨ ਰੱਖੋ ਤਾਂ ਮੈਂ ਕਹਿੰਦਾ ਵੀ ਸਿਆਲ ਦੇ ਵਿੱਚ ਹੁਣ ਜਿਵੇਂ ਸੀਜ਼ਨ ਦਾ ਟਾਈਮ ਹੈ, ਤੁਸੀਂ ਵਧੀਆ ਕਮਾਈ ਕਰੋਗੇ। 100 ਮੁਰਗੀ ਤੋਂ 15 ਤੋਂ 20 ਹਜ਼ਾਰ ਦੇ ਵਿੱਚ ਵਿੱਚ ਮਹੀਨੇ ਦੀ ਆਰਾਮ ਨਾਲ ਆਪਾਂ ਨੂੰ ਇਨਕਮ ਪੈਂਦੀ ਹੈ। ਇੱਕ ਸਾਈਡ ਬਿਜ਼ਨਸ ਹੋ ਗਿਆ, ਇਹਦੇ ਵਿੱਚ ਆਪਣੀ ਕੋਈ ਜ਼ਿਆਦਾ ਖੇਚਲ ਨਹੀਂ, ਠੀਕ ਹੈ ਜੀ। ਹੁਣ ਆਪਾਂ ਵੀ ਜਿਵੇਂ ਤੁਸੀਂ ਲਾ ਲਓ ਨਾਲ ਸ਼ੋਪ ਦਾ ਕੰਮ ਵੀ ਕਰਦੇ ਹਾਂ ਆਪਾਂ, ਇਲੈਕਟ੍ਰੀਸ਼ਨ ਦਾ ਕੰਮ ਵੀ ਕਰਦੇ ਹਾਂ, ਬਟ ਇਹ ਆਪਣਾ ਇੱਕ ਸਾਈਡ ਬਿਜ਼ਨਸ ਆ। ਸਵੇਰ ਸ਼ਾਮ ਆਪਾਂ ਇਹਨਾਂ ਨੂੰ ਦਾਣਾ ਪਾਣੀ ਵੀ ਪਾਉਂਦੇ ਹਾਂ, ਇਹਨਾਂ ਦੀ ਕੇਅਰ ਵੀ ਕਰਦੇ ਹਾਂ, ਠੀਕ ਹੈ ਜੀ। ਅਤੇ ਹੁਣ ਆਪਾਂ ਨੂੰ ਤੁਸੀਂ ਲਾ ਲਓ ਇਹ ਵਧੀਆ 15,000 ਮਹੀਨੇ ਦਾ ਦਈ ਜਾਂਦੇ ਨੇ। ਇਸ ਟਾਈਮ ਆਪਣੇ ਤੋਂ 100 ਨਗ ਨਹੀਂ, ਆਪਣੇ ਸਾਰੇ ਨਗ ਨਿਕਲ ਗਏ ਸੀਗੇ, ਕਿਉਂਕਿ ਆਪਣੇ ਤੋਂ 500-600 ਬੱਚਾ ਸੀਗਾ, ਸਾਰੇ ਨਿਕਲ ਗਏ। ਇਸ ਟਾਈਮ ਇਹ ਮੁਰਗੇ ਮਰਗੇ ਪਾ ਕੇ ਸਾਰੇ ਵਿੱਚ ਆਪਣੇ ਤੋਂ 100 ਕੁ ਨਗ ਹੈਗੇ ਨੇ। ਕੁਛ ਉਹ ਪਰਦੇ ਦੇ ਪਰਲੇ ਬੰਨੇ ਰੱਖੇ ਹੋਏ ਨੇ, ਮੁਰਗੇ ਨੇ ਉਹ ਪੱਲੇ ਫਾਲਤੂ ਸੀਗੇ ਆਪਣੇ ਕੋਲ, ਉਹ ਅੱਡ ਕੀਤੇ ਹੋਏ ਨੇ। ਇੱਕ ਗੱਲ ਇਹ ਵੀ ਹੈ ਸੱਚ ਵੀ ਮੁਰਗੀਆਂ ਦੇ ਵਿੱਚ ਮੁਰਗੇ ਵੀ ਜ਼ਿਆਦਾ ਨਹੀਂ ਹੋਣੇ ਚਾਹੀਦੇ, ਕਿਉਂਕਿ ਉਹ ਮੁਰਗੀਆਂ ਨੂੰ ਡਿਸਟਰਬ ਕਰਦੇ ਨੇ, ਆਂਡਾ ਨਹੀਂ ਦੇਣ ਦਿੰਦੇ। ਤੁਸੀਂ ਲਾ ਲਓ ਜੇ ਅੱਧੋ ਅੱਧ ਮੁਰਗੇ ਹੋਏ ਤਾਂ ਮੁਰਗੀ ਨੂੰ ਆਂਡਾ ਦੇਣ ਦਾ ਟਾਈਮ ਹੀ ਨਹੀਂ ਮਿਲਣਾ। ਮੈਂ ਕਹਿੰਦਾ ਜ਼ੋਰ ਮਾਰ ਕੇ 10 ਮੁਰਗੀਆਂ ਪਿੱਛੇ ਇੱਕ ਮੁਰਗਾ ਰੱਖੋ, ਠੀਕ ਹੈ ਜੀ। 8-10 ਮੁਰਗੀਆਂ ਪਿੱਛੇ ਇੱਕ ਮੁਰਗਾ ਚਾਹੀਦਾ, ਐ ਨਾ ਹੋਣ ਵੀ ਆਪਣੇ ਮੁਰਗੇ ਜ਼ਿਆਦਾ ਹੋਣ ਤਾਂ ਮੁਰਗੀਆਂ ਘੱਟ ਹੋਣ। ਇਸ ਕਰਕੇ ਆਪਣੇ ਮੁਰਗੇ ਜ਼ਿਆਦਾ ਸੀ, ਆਪਾਂ ਪਰਦਾ ਲਾ ਕੇ ਫਾਰਮ ਦੇ ਵਿੱਚ, ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਆਪਾਂ ਪਰਲੇ ਬੰਨੇ ਮੁਰਗੀਆਂ ਕੱਢਤੀਆਂ, ਉਹ ਮੁਰਗੇ ਕੱਢਤੇ ਸੋਰੀ, ਠੀਕ ਹੈ ਜੀ। ਅਤੇ ਇਹ ਗੱਲਾਂ ਦਾ ਧਿਆਨ ਰੱਖੋ ਮੇਰਾ ਭਰਾ। ਮੈਂ ਕਹਿੰਦਾ ਵੀ ਤੁਹਾਨੂੰ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨ ਦੀ ਲੋੜ ਨਹੀਂ ਗੀ, ਆਪਦਾ ਹੌਲੀ ਹੌਲੀ ਬਿਜ਼ਨਸ ਨੂੰ ਵਧਾਓ, ਜਿਵੇਂ ਜਿਵੇਂ ਤੁਹਾਨੂੰ ਇਹ ਕੰਮ ਦੀ ਨੌਲੇਜ ਆ ਜਾਊਗੀ। ਪਰ ਇੱਕ ਗੱਲ ਇਹ ਮੇਰਾ ਭਰਾ, ਕੀ ਕਹਿੰਦੇ, ਜਿੰਨੇ ਵੀ ਨਵਾਂ ਕੰਮ ਸ਼ੁਰੂ ਕਰਨਾ, ਉਹ ਕੀ ਕਹਿੰਦੇ ਮਸਾਂ ਹੀ ਮੈਂ ਕਹਿੰਦਾ ਵੀ ਜ਼ੋਰ ਮਾਰ ਕੇ 50-100 ਮੁਰਗੀ 'ਤੇ ਕਰੋ, ਜ਼ਿਆਦਾ ਬੱਚਾ ਨਾ ਪਾਓ, ਕਿਉਂਕਿ ਜ਼ਿਆਦਾ ਬੱਚਾ ਤੁਸੀਂ ਪਾ ਲਿਆ, ਕੱਲ੍ਹ ਨੂੰ ਜੇ ਤੁਹਾਨੂੰ ਕਿਸੇ ਬਿਮਾਰੀ ਦਾ ਜਾਂ ਕਿਸੇ ਚੀਜ਼ ਦਾ ਪਤਾ ਨਾ ਲੱਗਿਆ ਤਾਂ ਤੁਸੀਂ ਘਾਟੇ ਵੱਲ ਹੀ ਜਾਓਗੇ, ਠੀਕ ਹੈ। ਇਸ ਕਰਕੇ ਮੇਰਾ ਵੀਰ ਘਾਟੇ ਤੋਂ ਕੰਮ ਸ਼ੁਰੂ ਕਰੋ ਵੀ ਘੱਟ ਤੋਂ ਘੱਟ ਬੱਚਾ ਪਾਓ। ਇੱਕ ਵਾਰੀ ਮੇਰੀ ਮੰਨੋ ਤਾਂ ਸਿਰਫ 50 ਕੁ ਮੁਰਗੀਆਂ ਪਾਓ, ਉਹਦੇ ਤੋਂ ਇੱਕ ਵਾਰੀ ਤੁਸੀਂ ਸਿੱਖਿਆ ਲਓ, ਕਿਉਂਕਿ ਇੱਕ ਸੀਜ਼ਨ ਦੇ ਵਿੱਚ ਤੁਹਾਨੂੰ ਪੂਰੀ ਨੌਲੇਜ ਆ ਜਾਏਗੀ ਵੀ ਹਾਂ ਕੀ ਚੀਜ਼ ਹੈ। ਕਿਉਂਕਿ ਐ ਨਹੀਂ ਕਹਿ ਸਕਦੇ ਹੁਣ ਨੌਲੇਜ ਸਾਨੂੰ ਵੀ ਹੈ, ਜਿੰਨੇ ਪਰਸੈਂਟ ਹੈ ਕਿ ਤੁਸੀਂ ਲਾ ਲਓ 100 'ਚੋਂ 60% 70% ਅਸੀਂ ਆਪ ਇਲਾਜ ਕਰਦੇ ਹਾਂ, ਠੀਕ ਹੈ ਜੀ। ਹੁਣ ਆਪਣੀ ਟੱਚ ਦੇ ਵਿੱਚ ਜਿਵੇਂ ਆਪਾਂ ਕੰਮ ਸ਼ੁਰੂ ਕੀਤਾ ਸੀ, ਪਹਿਲਾਂ ਆਪਣੇ ਨਾਲ ਕੋਈ ਨਹੀਂ ਸੀਗਾ, ਹੁਣ ਇਸ ਟਾਈਮ ਆਪਣੇ ਨਾਲ ਡਾਕਟਰ ਵੀ ਹੈਗੇ ਨੇ, ਕੀ ਕਹਿੰਦੇ, ਜਿਨ੍ਹਾਂ ਤੋਂ ਆਪਾਂ ਸਲਾਹ ਲੈ ਲਈਦੀ ਹੈ, ਠੀਕ ਹੈ ਜੀ। ਵੀ ਇਹ ਚੀਜ਼ਾਂ ਨੇ ਸਾਰੀਆਂ, ਹੋਰ ਕੁਛ ਨਹੀਂ। ਇਹ ਆ ਦੇਖੋ, ਆ ਕੈਲਸ਼ੀਅਮ ਦੀ ਬੋਤਲ ਪਈ ਸੀ, ਡਿੱਗ ਗਈ, ਹੁਣ ਸਾਰੇ ਉਧਰ ਇਕੱਠੇ ਹੋ ਗਏ, ਡਰ ਗਏ ਇੱਕੋ ਦਮ। ਤੇ ਮਤਲਬ ਮੇਰਾ ਵੀਰ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਹੋ ਜੋ ਚੁੱਪ। ਤੇ ਮੇਰਾ ਭਰਾ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਮੈਂ ਕਹਿੰਦਾ ਕੋਈ ਨੁਕਸਾਨ ਹੀ ਨਹੀਂ ਹੁੰਦਾ। ਜਿਵੇਂ ਹੁਣ ਆਪਣੀ ਟੱਚ ਦੇ ਵਿੱਚ ਡਾਕਟਰ ਹੈਗੇ ਨੇ, ਆਪਾਂ ਕਈ ਵਾਰੀ ਵੀ ਨਹੀਂ ਵੀ ਹੁੰਦਾ ਤਾਂ ਆਪਾਂ ਉਹਨਾਂ ਤੋਂ ਸਲਾਹ ਲੈ ਲਈਦੀ ਆ, ਠੀਕ ਹੈ ਜੀ। ਸੋ ਮੇਰਾ ਵੀਰ ਧੰਨਵਾਦ। ਕਿਸੇ ਵੀ ਭਰਾ ਨੂੰ ਕਿਸੇ ਵੀ ਦਿੱਕਤ ਲੱਗਦੀ ਕੋਈ ਜਾਨਵਰ ਦੇ ਵਿੱਚ ਤੇ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦਾ, ਜਾਂ ਆਪਣਾ ਇੰਸਟਾਗ੍ਰਾਮ ਪੇਜ ਹੈ, ਉਹਦੇ 'ਤੇ ਜਾ ਕੇ ਆਪਾਂ ਨੂੰ ਕੀ ਕਹਿੰਦੇ ਦੱਸ ਸਕਦਾ। ਆਪਾਂ ਆਪਣਾ ਲਿੰਕ ਪਾਇਆ ਹੋਇਆ YouTube channel ਦੇ ਵਿੱਚ ਆਪਣੇ, ਅਤੇ ਮੇਰਾ ਭਰਾ ਉੱਥੇ ਜਾ ਕੇ ਆਪਾਂ ਨੂੰ ਜ਼ਰੂਰ ਦੱਸਿਆ ਕਰੋ, ਕਿਸੇ ਨੂੰ ਕੋਈ ਪ੍ਰੋਬਲਮ ਲੱਗਦੀ ਜਾਂ ਕਮੈਂਟ ਕਰਕੇ ਦੱਸਿਆ ਕਰੋ ਜੇ ਤੁਹਾਡੇ ਜਾਨਵਰ ਦੇ ਵਿੱਚ ਕੋਈ ਵੀ ਪ੍ਰੋਬਲਮ ਆ, ਅਤੇ ਆਪਾਂ ਉਸੇ ਟੋਪਿਕ 'ਤੇ ਵੀਡੀਓ ਪਾਇਆ ਕਰਾਂਗੇ ਜਿਹਦੇ ਨਾਲ ਤੁਹਾਨੂੰ ਕੀ ਕਹਿੰਦੇ ਸਾਰੀ ਹਰ ਜਾਣਕਾਰੀ ਮਿਲ ਸਕੇ। ਇੱਕ ਆ ਟੈਂਪਰੇਚਰ ਮੀਟਰ ਜ਼ਰੂਰ ਲਾਓ, ਜਿਵੇਂ ਲੱਗਿਆ ਹੋਇਆ ਦੇਖੋ ਤੁਸੀਂ, ਇਹ ਟੈਂਪਰੇਚਰ ਮੀਟਰ ਬਹੁਤ ਜ਼ਰੂਰੀ ਆ, ਠੀਕ ਹੈ ਜੀ। ਇਹਦੇ ਨਾਲ ਆਪਾਂ ਨੂੰ ਟੈਂਪਰੇਚਰ ਦਾ ਪਤਾ ਲੱਗਦਾ ਰਹਿੰਦਾ ਵੀ ਹਾਂ ਆਪਣੇ ਫਾਰਮ ਦਾ ਇੰਨੇ ਡਿਗਰੀ ਟੈਂਪਰੇਚਰ ਆ, ਠੀਕ ਹੈ ਜੀ। ਅਤੇ ਮੇਰਾ ਵੀਰ ਧੰਨਵਾਦ। ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਲੱਗੇ ਆਪਾਂ ਨੂੰ ਜ਼ਰੂਰ ਦੱਸਿਆ ਕਰੋ, ਠੀਕ ਹੈ ਜੀ। ਅਤੇ ਆਪਾਂ ਉਸੇ ਟੋਪਿਕ 'ਤੇ ਵੀਡੀਓ ਪਾਇਆ ਕਰਾਂਗੇ। ਅਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਜਿਹਦੇ ਨਾਲ ਤੁਹਾਨੂੰ ਅੱਜ ਵਧੀਆ ਤੋਂ ਵਧੀਆ ਵੀਡੀਓ ਮਿਲ ਸਕੇ, ਹਰ ਚੀਜ਼ ਦੀ ਜਾਣਕਾਰੀ ਆਪਾਂ ਤੁਹਾਨੂੰ ਦੇ ਸਕੀਏ। ਧੰਨਵਾਦ।